ਇਸ ਟਾਈਮ ਵੱਜ ਗਏ ਵੀਰੇ 5 ਸ਼ਾਮ ਦੇ। ਬਾਹਰ ਨਿਕਲਿਆ ਕਿਉਂਕਿ ਅੱਜ ਛੁੱਟੀ ਸੀ, ਮੇਰਾ ਦਿਲ ਨਹੀਂ ਕੀਤਾ ਵੀ ਬਾਹਰ ਨਿਕਲਣ ਨੂੰ, ਰੈਸਟ ਕੀਤੀ ਬਾਡੀ ਨੂੰ ਤੇ ਸੋਚਿਆ ਥੋੜ੍ਹਾ ਮੋਟਾ ਘੁੰਮ ਲਈਏ। ਮੈਂ ਆਇਆ ਸੀ ਇੱਧਰ The forks ਵੱਲ। The forks ਤਾਂ ਮੈਂ ਗਿਆ, ਜਾਂ forks market ਦੇਖਣੀ ਹੈ, ਕਹਿੰਦੇ ਵਧੀਆ ਮਾਰਕੀਟ ਹੈ। ਦੇਖਦੇ ਹਾਂ ਕਿਹੜੀ ਮਾਰਕੀਟ ਹੈ, ਜਾ ਕੇ ਦੇਖਦੇ ਹਾਂ। ਤੁਸੀਂ ਦੇਖ ਸਕਦੇ ਹੋ ਏਰੀਆ ਜਿੱਥੇ ਮੈਂ ਖੜ੍ਹਾ ਇਸ ਟਾਈਮ, ਇਹ ਡਾਊਨਟਾਊਨ ਏਰੀਆ ਸਾਈਡ ਹੈ ਜਿੱਥੇ ਮੈਂ ਖੜ੍ਹਾ, ਬਹੁਤ ਹੀ ਫੇਮਸ ਏਰੀਆ ਹੈ। ਬਾਕੀ ਇਹ ਨਾ winnipeg ਕੋਈ ਵੀ ਕੈਨੇਡਾ ਹੋਵੇ, ਇਮਾਰਤਾਂ ਦੇਖਣ 'ਚ ਬਹੁਤ ਖੂਬਸੂਰਤ ਲੱਗਦੀਆਂ ਨੇ, ਪਰ ਜਦੋਂ ਬੰਦਾ ਇੱਥੇ ਆਉਂਦਾ ਤਾਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ forks market, ਜਿੰਨਾ ਕੁ ਓਨਾ ਆਪਾਂ ਤੁਹਾਨੂੰ ਦਿਖਾਵਾਂਗੇ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਕਰਿਆ ਕਰੋ ਮੇਰੇ ਵੀਰੋ। ਜਿਨ੍ਹਾਂ ਮੇਰੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੁਹਾਡੀ ਬਹੁਤ ਮਿਹਰਬਾਨੀ ਹੋਊਗੀ। ਕੁਝ ਆਪਾਂ ਦਿਲ ਦੀਆਂ ਗੱਲਾਂ ਵੀ ਕਰਾਂਗੇ ਨਾਲ ਦੀ ਨਾਲ ਵੀ ਕਿੱਦਾਂ ਮਾਹੌਲ ਹੈ ਉਰੇ, ਕਿੱਦਾਂ ਅੱਜ ਕੱਲ੍ਹ ਬੰਦੇ ਨੂੰ ਅਪਣਾਉਣਾ ਚਾਹੀਦਾ ਕਿ ਨਹੀਂ, ਜਿਹੜੇ ਨਵੇਂ ਸਟੂਡੈਂਟ ਨੇ ਜਾਂ ਫਿਰ ਹੋਰ, ਸਾਰੀਆਂ ਗੱਲਾਂ ਵੀਡੀਓ 'ਚ ਕਰਾਂਗੇ, ਕਵਰ ਕਰਾਂਗੇ। ਠੀਕ ਹੈ, ਮਿਲਦੇ ਹਾਂ। ਇੱਥੋਂ ਸਿਰਫ 800 ਮੀਟਰ ਆਪਾਂ ਪੈਦਲ ਹੀ ਚੱਲਦੇ ਹਾਂ, ਦੇਖਦੇ ਹਾਂ ਕਿਹੋ ਜਿਹੀ ਮਾਰਕੀਟ ਹੈ। ਹਾਂਜੀ, ਆਪਾਂ ਗੱਲ ਕਰੀਏ ਕੈਨੇਡਾ ਦੇ ਵਿੱਚ ਇਸ ਟਾਈਮ ਮਾਹੌਲ ਕੀ ਹੈ, ਤਾਂ ਥੋੜ੍ਹਾ ਜਿਹਾ ਮਾਹੌਲ ਗਰਮ ਹੈ। ਅਤੇ ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ, ਪੰਜਾਬੀਆਂ ਨਾਲ ਉਰੇ ਥੋੜ੍ਹੀ ਜਿਹੀ ਹੁਣ ਹੇਟ ਹੋਣ ਲੱਗ ਗਈ। ਮੰਨ ਲਓ ਤੁਸੀਂ ਕਹਿ ਸਕਦੇ ਹੋ ਕਿ ਥੋੜ੍ਹਾ ਜਿਹਾ ਪੰਜਾਬੀਆਂ ਨੂੰ ਦੇਖ ਕੇ ਕਨੇਡੀਅਨਸ ਪੀਪਲ ਨੇ ਥੋੜ੍ਹੇ ਖੁਸ਼ ਨਹੀਂ ਹੈਗੇ। ਅਤੇ ਬਾਕੀ ਇਹ ਗੱਲਾਂ ਪਹਿਲਾਂ ਵੀ ਕਾਫੀ ਸਾਲ ਸਾਲ ਪਹਿਲਾਂ ਵੀ ਇੱਦਾਂ ਹੋਇਆ ਸੀ, ਥੋੜ੍ਹੀ ਜਿਹੀ ਹੇਟ ਜ਼ਿਆਦਾ ਹੋਣ ਲੱਗ ਗਈ ਸੀ, ਫਰਕ ਪੈ ਰਿਹਾ ਥੋੜ੍ਹਾ ਜਿਹਾ। ਕੁਛ ਮੇਰੇ ਨਾਲ ਦੇ ਮਿੱਤਰ ਨੇ ਹੋਰ ਵੀ ਦੱਸਦੇ ਨੇ ਵੀ ਜੋਬ 'ਤੇ ਵੀ ਜਿਹੜੇ ਜਾਂਦੇ ਨੇ, ਉਹਨਾਂ ਨੂੰ ਵੀ ਜਿਹੜੇ ਕਨੇਡੀਅਨਸ ਨੇ ਥੋੜ੍ਹਾ ਮੋਟਾ ਬੋਲ ਕੇ ਜਾਂਦੇ ਨੇ ਕੁਛ ਨਾ ਕੁਛ, ਤਾਂ ਕੁਛ ਨਾ ਕੁਛ ਕਿਸੇ ਤੇ ਹੱਦ ਤੱਕ ਫਰਕ ਪੈਂਦਾ ਜਾ ਰਿਹਾ। ਬਾਕੀ ਮਾਹੌਲ ਮੈਨੂੰ ਲੱਗਦਾ ਇਲੈਕਸ਼ਨਾਂ ਤੋਂ ਬਾਅਦ ਹੀ ਠੀਕ ਹੋਊਗਾ, ਜਿਹੜਾ ਲੱਗਦਾ ਸਾਰਾ ਕੁਛ ਇਲੈਕਸ਼ਨਾਂ ਕਰਕੇ ਹੋ ਰਿਹਾ ਮੇਬੀ। ਆਪਾਂ ਚੱਲਦੇ ਸਾਹਮਣੇ 18 ਡਾਲਰ ਦੀ, ਅਤੇ ਇਹ ਵੀ ਕਿਤੇ ਚੱਲਾਂਗੇ ਕਦੇ। ਆਪਾਂ ਫਿਲਹਾਲ ਚੱਲਾਂਗੇ ਅੱਜ ਮਾਰਕੀਟ, forks market ਦੇਖਣੀ ਹੈ ਵੀ ਕਿੱਦਾਂ ਦੀ ਹੈ, ਉੱਥੇ ਆਪਾਂ ਪਹੁੰਚਦੇ ਹਾਂ। ਬਾਕੀ ਹੋਰ ਗੱਲਾਂ ਵੀ ਤੁਹਾਡੇ ਨਾਲ ਕਰਾਂਗੇ, ਸਾਰੀਆਂ ਗੱਲਾਂ ਤੁਹਾਡੇ ਨਾਲ ਖੁੱਲ੍ਹ ਕੇ ਕਰਾਂਗੇ। ਤੁਸੀਂ ਵੀ ਕੋਈ ਪੁੱਛ ਸਕਦੇ ਹੋ ਕੀ ਪੁੱਛਣਾ। ਮੇਰਾ ਮਨ ਕਰਦਾ ਮੈਂ ਘੁੰਮਣ ਆ ਜਾਂਦਾ, ਮੈਂ ਇਕੱਲਾ ਹੀ ਆ ਜਾਂਦਾ। ਅਤੇ ਸ਼ਾਮ ਦੇ 5 ਵੱਜ ਕੇ 7 ਕੁ ਵਜੇ ਨੂੰ ਮੈਂ ਬਾਅਦ 2 ਘੰਟੇ ਨੂੰ ਘਰ ਵਾਪਸ ਚਲਾ ਜਾਵਾਂਗਾ, 7 ਜਾਂ 8 ਵਜੇ ਮੇਬੀ। ਸਾਹਮਣੇ ਦੇਖੋ ਟ੍ਰੇਨ ਜਾ ਰਹੀ ਹੈ, ਪਰ ਇਹ ਇੱਥੇ ਨਾ ਜਿਹੜੀ ਮੰਨ ਲਓ ਟ੍ਰੇਨਸ ਵਗੈਰਾ ਜਾਂਦੀਆਂ ਨੇ, ਇਹ ਜਿਹਨੂੰ ਆਪਾਂ ਪੰਜਾਬੀ 'ਚ ਬੋਲਦੇ ਨੇ ਮਾਲ ਗੱਡੀ, ਇਹ 'ਚ ਮਾਲ ਵਗੈਰਾ ਸਾਰਾ ਸਟੋਰੇਜ ਮਟੀਰੀਅਲ ਲੋਡ ਹੋ ਕੇ ਜਾਂਦਾ ਅਤੇ ਛੋਟੇ ਛੋਟੇ ਡੱਬੇ ਹੁੰਦੇ ਨੇ, ਜ਼ਿਆਦਾ ਵੱਡੇ ਡੱਬੇ ਨਹੀਂ ਹੁੰਦੇ। ਆਪਾਂ ਚੌਂਕ 'ਤੇ ਪਹੁੰਚ ਗਏ। ਲੈ ਵੀ ਜਮਾਂ ਕਲੋਜ਼ ਵੀ ਦਿਖਾ ਦੇਣਾ ਦਾ forks market ਜਿਹੜਾ ਮਿਊਜ਼ੀਅਮ ਹੈ ਇਹ। ਇੱਥੇ ਆਪਾਂ ਨੂੰ ਘੱਟੋ ਘੱਟ 18 ਡਾਲਰ ਟਿਕਟ ਆ, ਤੁਹਾਨੂੰ ਕਲੋਜ਼ ਦਿਖਾ ਦੇਣਾ। ਚੌਂਕ 'ਤੇ ਆ ਗਿਆ, ਇੱਥੋਂ ਜਸਟ 400-500 ਮੀਟਰ ਹੈ ਕਹਿੰਦੇ ਜਿਹੜੀ ਮਾਰਕੀਟ। ਆਪਾਂ ਜਾਂਦੇ ਹਾਂ, ਫਿਰ ਦੇਖਦੇ ਹਾਂ ਕੀ ਮਾਹੌਲ ਆ। ਬਹੁਤੀ ਵੱਡੀ ਸਿਟੀ ਨਹੀਂ ਹੈਗੀ winnipeg, ਜੇ ਦੇਖਿਆ ਜਾਵੇ ਤਾਂ ਛੋਟੀ ਹੈ, ਜਲਦੀ ਕਵਰ ਹੋ ਜਾਂਦੀ ਹੈ। ਆਪਾਂ ਨੂੰ ਜਸਟ 3 ਮੰਥ ਹੋਏ ਨੇ ਇੱਥੇ ਆਏ ਨੂੰ, ਅਤੇ ਆਪਾਂ ਸਾਰੀ ਬਸਤੀ ਲਗਭਗ ਫੇਮਸ ਚੀਜ਼ਾਂ ਸਾਰੀਆਂ ਆਪਾਂ ਪਲੇਸ ਨੇ ਸਾਰੀਆਂ ਕਵਰ ਕਰ ਲਈਆਂ ਨੇ। ਅਤੇ ਬਾਕੀ ਹੋਰ ਗੱਲਾਂ ਦੀਆਂ ਗੱਲਾਂ, ਛੋਟੀ ਜ਼ਰੂਰ ਹੈ ਪਰ ਪੀਸਫੁੱਲ ਹੈ। ਠੀਕ ਹੈ, ਕ੍ਰਾਈਮ ਉਰੇ ਵੀ ਹੈਗਾ, ਇਹੋ ਜਿਹੀ ਗੱਲ ਨਹੀਂ, ਕੁਛ ਹੱਦ ਤੱਕ ਕ੍ਰਾਈਮ ਹੈਗਾ। ਉਹਦੇ ਬਾਰੇ ਵੀ ਤੁਹਾਨੂੰ ਕਦੇ ਗੱਲ ਕਰਾਂਗੇ ਵੀ ਕਿੱਦਾਂ ਕ੍ਰਾਈਮ ਹੈ, ਕਿੱਦਾਂ ਉਰੇ ਚੋਰੀਆਂ ਹੁੰਦੀਆਂ ਨੇ ਅਤੇ ਕਿੱਦਾਂ ਮੰਨ ਲਓ ਪੰਜਾਬੀਆਂ ਨੂੰ ਹੇਟਸ ਵਗੈਰਾ ਕਿਵੇਂ ਕਰਦੇ ਨੇ। ਅਤੇ ਸੇਫ ਨੇ, ਇਹੋ ਜਿਹੀ ਗੱਲ ਨਹੀਂ, ਬੰਦਾ ਰਾਤ ਨੂੰ ਵੀ ਕੱਲ ਜਾ ਸਕਦਾ, ਪਰ ਕੁਛ ਪਲੇਸਿਸ ਇੱਥੇ Winnipeg ਦੇ ਵਿੱਚ ਨੇ ਜਿੱਥੇ ਤੁਸੀਂ ਰਾਤ ਨੂੰ ਇਕੱਲੇ ਸੇਫ ਨਹੀਂ ਹੈਗੇ। ਚਲੋ ਮਿਲਦੇ ਹਾਂ ਆਪਾਂ ਸਾਹਮਣੇ ਮਾਰਕੀਟ ਆ, ਤੁਹਾਨੂੰ ਦਿਖਾ ਦਿੰਦੇ। ਉਹ ਲਿਖਿਆ The forks market, ਤੁਸੀਂ ਪੜ੍ਹ ਸਕਦੇ ਹੋ। ਮੈਂ ਨਾ ਮੋਸਟਲੀ ਗੂਗਲ 'ਤੇ ਸਰਚ ਮਾਰਦਾ ਹੁੰਦਾ ਮੈਪ 'ਤੇ ਕਿ ਕਿਹੜੀਆਂ ਫੇਮਸ ਪਲੇਸਿਸ ਨੇ, ਜਾਂ ਗੂਗਲ 'ਤੇ ਸਰਚ ਮਾਰ ਲਈਦਾ ਅਤੇ ਫਿਰ ਮੈਂ ਉੱਥੇ ਘੁੰਮਦਾ। ਜਦੋਂ ਛੁੱਟੀ ਹੋਵੇ ਮੈਨੂੰ ਇਹ ਹੁੰਦਾ ਕਿ ਐਕਸਪਲੋਰ ਕਰ ਲਏ ਯਾਰ, ਜਿੰਨਾ ਹੋ ਜੇ, ਘੱਟੋ ਘੱਟ ਆਪਣੇ ਮਨ ਲਈ ਸ਼ਾਂਤੀ ਰਹਿੰਦੀ ਹੈ। ਅਤੇ ਪਹੁੰਚ ਗਏ, ਬਾਕੀ ਆਪਾਂ ਅੰਦਰ ਜਾ ਕੇ ਦੇਖਦੇ ਹਾਂ ਕਿੱਦਾਂ ਦੀ ਮਾਰਕੀਟ ਹੈ, ਕਿੱਦਾਂ ਦੀ ਨਹੀਂ। ਲਓ ਜੀ, ਆਪਾਂ ਅੰਦਰ ਮਾਰਕੀਟ ਦੇ ਐਂਟਰ ਹੋ ਗਏ। ਖੂਬਸੂਰਤ ਜੀ ਮਾਰਕੀਟ ਹੈ, ਵਧੀਆ ਪਿਆਰੀ ਜੀ ਹੈ। ਸਾਰਾ ਕੁਛ ਤੁਹਾਨੂੰ ਐਕਸਪਲੋਰ ਕਰਾਂਗੇ। ਉੱਪਰ ਸਟੇਅਰ 'ਤੇ ਵੀ ਜਾ ਕੇ ਆਵਾਂਗੇ। ਬਾਕੀ ਯਾਰ ਵਧੀਆ ਹੈ, ਇੰਨੀ ਵੀ ਮਾੜੀ ਸਿਟੀ ਨਹੀਂ ਹੈਗੀ, ਵਧੀਆ ਪਲੇਸ ਹੈ। ਮੈਨੂੰ 3 ਮਹੀਨੇ ਪਹਿਲਾਂ ਜਦੋਂ ਮੈਂ ਆਇਆ ਸੀ, ਇੱਕ ਮਹੀਨਾ ਤਾਂ ਮੇਰਾ ਬਿਲਕੁਲ ਮਨ ਨਹੀਂ ਲੱਗਿਆ, ਪਰ ਹੁਣ ਮੇਰਾ ਮਨ ਲੱਗਣ ਲੱਗ ਗਿਆ। 3 ਕੁ ਮਹੀਨੇ ਹੋ ਗਏ ਮੈਨੂੰ। ਥੋੜ੍ਹਾ ਜਿਹਾ ਇੱਕ ਹੁੰਦਾ ਨਾ ਭੇਤ ਜਿਹਾ ਆ ਜਾਂਦਾ ਬੰਦੇ ਨੂੰ ਅਤੇ ਉਹਦੇ ਨਾਲ ਥੋੜ੍ਹਾ ਲਗਾਵ ਹੋ ਜਾਂਦਾ, ਉੱਦਾਂ ਦਾ ਲਗਾਵ ਜਿਹਾ ਹੋ ਗਿਆ। ਠੀਕ ਹੈ, ਇਹ ਟੇਸਟ ਆਫ ਸ੍ਰੀਲੰਕਾ, ਸ਼੍ਰੀਲੰਕਾ ਦੀਆਂ ਚੀਜ਼ਾਂ ਜਿਹੜੀਆਂ ਉੱਥੇ ਤੁਸੀਂ ਖਾ ਸਕਦੇ ਹੋ, ਟੇਸਟ ਆਫ ਸ੍ਰੀਲੰਕਾ। ਠੀਕ ਹੈ, ਦੇਖੀ ਚੱਲੋ, ਇਹ ਮਾਰਕੀਟ ਤੁਹਾਨੂੰ ਪੂਰੀ ਦਿਖਾ ਦੇਣੇ। ਇੱਧਰ ਆਈਸਕ੍ਰੀਮ ਆ, ਫਰੂਟਸ ਪਲੱਸ ਫਰੋਜ਼ਨ, ਘੈਂਟ ਮਾਰਕੀਟ ਬਣੀ ਹੋਈ ਹੈ। ਹੈ ਨਾ ਕਿੰਨੇ ਬੈਠੇ ਗੋਰੇ, ਦੇਖ ਲਓ ਤੁਸੀਂ ਕਿੰਨਾ ਇੰਜੋਏ ਕਰ ਰਹੇ ਨੇ। ਇਕੱਲੇ ਹੀ ਪੰਜਾਬੀ ਹੈ ਜੱਟ, ਦੇਖੋ ਕਿੰਨੇ ਗੋਰੇ ਇੱਥੇ ਇੰਜੋਏ ਕਰ ਰਹੇ ਨੇ। ਹਲੇ ਵੀਕਐਂਡ ਨਹੀਂ ਹੈਗਾ, ਵੀਕਐਂਡ ਤਾਂ ਬਹੁਤ ਆਉਂਦੇ ਹੋਣਗੇ। ਇਹ ਹੈ forks market ਬਾਈ, ਜਿੱਥੇ ਆਪਾਂ ਲੈ ਕੇ ਆਏ ਤੁਹਾਨੂੰ।
ਘੈਂਟ ਆ ਨਾ ਵਾਈਨ, ਇੱਧਰ ਵਾਈਨ ਵਗੈਰਾ ਮਿਲਦੀ ਆ, ਬੀਅਰ ਮਿਲਦੀ ਆ, ਮਤਲਬ ਕੁਛ ਵੀ ਇੰਜੋਏ ਕਰ ਸਕਦੇ ਹੋ ਤੁਸੀਂ। ਇੱਧਰ ਵਾਈਨ ਦੇਖ ਸਕਦੇ ਹੋ ਸਾਹਮਣੇ 15-15 ਡਾਲਰ ਕਰਾਫਟ ਬੀਅਰ। ਇੱਦਾਂ ਲੋਕ ਚਿੱਲ ਕਰਦੇ ਨੇ ਵੀਰੇ। ਸਾਰੀ ਖੇਡ ਪੈਸਿਆਂ ਦੀ ਹੈ। ਚੰਗੇ ਪੈਸੇ ਹੁਣ ਤੁਸੀਂ ਇੰਜੋਏ ਕਰ ਸਕਦੇ ਹੋ, ਨੋ ਡਾਊਟ। ਫਿਰ ਆਪਾਂ ਵੀ ਉਰੇ ਕੁਛ ਖਾ ਪੀ ਕੇ ਚੱਲਾਂਗੇ ਤੇ ਇੱਕ ਵਾਰ ਤੁਹਾਨੂੰ ਮਾਰਕੀਟ ਦਿਖਾ ਦਈਏ, ਫਿਰ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ ਕੁਝ। ਹੁਣ ਆਪਾਂ ਉੱਪਰ ਚੱਲਦੇ ਹਾਂ, ਠੀਕ ਹੈ। ਹਾਂਜੀ, ਫਿਰ ਦੱਸਿਓ ਕਿਵੇਂ ਲੱਗੀ ਮਾਰਕੀਟ ਵਾਲੇ। ਉੱਪਰ ਚੱਲਾਂਗੇ, ਉੱਪਰਲਾ ਫਲੋਰ ਵੀ ਦਿਖਾਵਾਂਗੇ ਤੁਹਾਨੂੰ। ਆਪਾਂ ਆ ਗਏ ਸੈਕਿੰਡ ਫਲੋਰ 'ਤੇ, ਠੀਕ ਹੈ। ਇਹ ਆ ਸੈਕਿੰਡ ਫਲੋਰ। ਹੋਰ ਦੱਸੋ, ਸਭ ਠੀਕ ਠਾਕ ਹੋ? ਪੰਜਾਬ ਵਾਲਿਓ ਤੰਦਰੁਸਤ ਹੋ, ਖੁਸ਼ ਹੋ ਸਾਰੇ? ਪਰ ਇੱਕ ਗੱਲ ਦੱਸਾਂ ਵੀਰੇ, ਸੱਚਾਈ ਇਸ ਟਾਈਮ ਇਹ ਹੈ ਕਿ ਕੈਨੇਡਾ ਦਾ ਇਸ ਟਾਈਮ ਥੋੜ੍ਹਾ ਜਿਹਾ ਹਾਲ ਤੁਸੀਂ ਸਮਝ ਸਕਦੇ ਹੋ। ਬਾਕੀ ਪਰਮਾਤਮਾ ਕਹਿੰਦੇ ਸਭ ਦੀ ਸੁਣਦਾ, ਹੌਸਲਾ ਰੱਖੋ। ਜਿਹੜੇ ਵੀ ਮੇਰੇ ਵੀਰ ਉਰੇ ਕੈਨੇਡਾ ਰਹਿ ਰਹੇ ਨੇ ਜਾਂ ਨਵੇਂ ਆਏ ਨੇ, ਘਬਰਾਇਓ ਨਾ। ਹਰ ਵਕਤ ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ। ਹੁਣ ਕੁਛ ਇਲੈਕਸ਼ਨਾਂ ਕਰਕੇ ਵੀ ਇਹ ਚੀਜ਼ਾਂ ਚੱਲਦੀਆਂ ਨੇ, ਸੋ ਆਪਾਂ ਨੂੰ ਘਬਰਾਉਣਾ ਨਹੀਂ ਚਾਹੀਦਾ। ਬਾਕੀ ਪੈਸੇ ਨਾਲ ਸਭ ਜ਼ਿੰਦਗੀ ਹੈ, ਪੈਸਾ ਹੈਗਾ ਤਾਂ ਸਭ ਕੁਝ ਹੈ। ਬਾਕੀ ਜੇ ਦੇਖਿਆ ਜਾਵੇ ਤਾਂ ਪੈਸੇ ਨੂੰ ਆਪਾਂ ਸਾਂਭੋ ਵੀ, ਸੇਵ ਵੀ ਕਰੋ ਮਨੀ ਅਤੇ ਕੁਛ ਇੰਜੋਏ ਵੀ ਕਰੋ। ਇਹ ਨਹੀਂ ਕਿ ਇਕੱਲਾ ਸੇਵ ਕਰੀਏ ਤੇ ਬਿਮਾਰ ਹੋ ਜਾਓ। ਖਾਓ ਪੀਓ। ਅਤੇ ਉੱਧਰ ਵੀ ਚੱਲ ਕੇ ਆਵਾਂਗੇ ਆਪਾਂ। ਔਰ ਟੋਇਜ਼ ਗੇਮਸ ਵਾਲੇ ਨੇ। ਬੰਦਾ ਖਾਓ ਪੀਓ, ਵਧੀਆ ਮਾਰਕੀਟ ਬਣੀ ਹੋਈ ਹੈ ਯਾਰ, ਮੈਂ ਕਹਿਣਾ ਘੈਂਟ ਮਾਰਕੀਟ ਆ। ਉੱਪਰ ਇਹ 6 ਫਲੋਰ ਤੱਕ ਵੀ ਜਾਂਦੀ ਆ, ਉਹ 6 ਫਲੋਰ 'ਤੇ ਤੁਹਾਨੂੰ ਲੈ ਕੇ ਜਾਵਾਂਗੇ। ਤੁਸੀਂ ਦੇਖ ਸਕਦੇ ਹੋ ਮਾਰਕੀਟ ਘੈਂਟ ਬਣੀ ਹੋਈ ਹੈ, ਸੈਕਿੰਡ ਫਲੋਰ ਹੈ। ਆਪਾਂ ਚੱਲਦੇ ਹਾਂ ਟੌਪ 'ਤੇ।
ਟੌਪ ਤੇ ਚੱਲ ਕੇ ਦੇਖਦੇ ਹਾਂ ਕੀ ਸਿਸਟਮ ਹੈ ਉੱਪਰ। ਕਹਿੰਦੇ ਇਕੱਲੇ ਹੀ ਆਪਾਂ ਜਾ ਰਹੇ ਹਾਂ ਸਿੱਧਾ 6 ਫਲੋਰ ਤੇ, ਬਹੁਤ ਹਾਈਟ ਹੈ ਕਹਿੰਦੇ। ਲਓ ਜੀ, ਆਪਾਂ ਚੱਲੇ ਉੱਪਰ ਟੌਪ ਤੇ। ਆ ਗਏ ਆਪਾਂ, ਹੁਣ ਦੇਖਦੇ ਇੱਥੋਂ। ਲੈ ਵੀਰੇ, ਇੱਥੋਂ ਦੀਂਦੀ ਆ ਸਾਰੀਆਂ ਮਾਰਕੀਟ, ਬਿਲਕੁਲ ਟੌਪ ਤੇ ਆ ਗਏ। ਹਾਂਜੀ, ਇਹ ਜਮਾ ਟੌਪ ਤੇ ਆ ਗਏ। ਮਾਰਕੀਟ ਸਾਰੀ 2 ਫਲੋਰ ਦੀ ਹੈ ਵੈਸੇ ਦੇਖਿਆ ਜਾਵੇ, ਠੀਕ ਆ। ਬਾਕੀ ਯਾਰ ਜੇ ਆਉਣਾ ਨਾ ਵੀਰੇ, ਤੁਹਾਨੂੰ ਇਹ ਵੀ ਦੱਸਾਂ ਵੀ ਕਿਹੜੇ ਕਿਹੜੇ ਕੋਰਸ ਲੈ ਕੇ ਆਓ। ਅਤੇ ਮੈਂ ਇੱਕ ਗੱਲ ਤੁਹਾਨੂੰ ਇਹ ਵੀਡੀਓ 'ਚ ਦੱਸ ਵੀ ਦਿੰਦਾ, ਜੇ ਇੱਥੇ ਆਉਣਾ ਅੱਜ ਦੇ ਟਾਈਮ ਤਾਂ ਗ੍ਰੈਜੂਏਟ ਘੱਟੋ ਘੱਟ ਕਰਕੇ ਆਓ ਬੰਦਾ, ਮਾਸਟਰ ਲੈ ਕੇ ਆਉਂਗੇ ਤਾਂ ਬਹੁਤ ਬੈਨੀਫਿਟ, ਉਹਦੀ ਵੀ ਮੈਂ ਤੁਹਾਨੂੰ ਵੀਡੀਓ ਬਣਾਉਂਗਾ ਕਦੇ। ਬਾਕੀ ਕੁਛ ਇਹੋ ਜਿਹੇ ਪਾਥਵੇ ਵੀ ਹੈਗੇ ਨੇ ਆਪਾਂ ਨੂੰ, ਇਹੋ ਜਿਹੇ ਸਿਟੀ ਵੀ ਹੈਗੇ ਜਿੱਥੇ ਆਪਾਂ ਸਿੱਧਾ ਜਾ ਕੇ ਇੰਡੀਆ ਤੋਂ ਹੀ PR ਹੋ ਕੇ ਆ ਸਕਦੇ ਹਾਂ। ਉਹ ਵੀ ਤੁਹਾਨੂੰ ਮੈਂ ਪ੍ਰੋਗਰਾਮ ਦੱਸੂਗਾ, ਜਿਸ 'ਚ 5.5, 6 ਮਿਨੀਮਮ 6, 6.5 ਬੈਂਡ ਹੀ ਚਾਹੀਦੇ ਨੇ। 5.5 ਬੈਂਡ 'ਤੇ ਵੀ ਬਣ ਜਾਂਦੀ ਹੈ ਗੱਲ। ਉਹ ਆਕੂਪੇਸ਼ਨ ਖੋਲ੍ਹਦੇ ਨੇ ਮੰਨ ਲਓ 3-3 ਮਹੀਨਿਆਂ ਬਾਅਦ, ਜਿਹੜੇ ਆਕੂਪੇਸ਼ਨ ਤੁਹਾਨੂੰ, ਜੇ ਤੁਸੀਂ ਉਹ ਆਕੂਪੇਸ਼ਨ 'ਚ ਹੈਗੇ ਹੋ ਤਾਂ ਤੁਸੀਂ ਇੰਡੀਆ ਤੋਂ ਬੈਠੇ ਅਪਲਾਈ ਕਰ ਸਕਦੇ ਹੋ, ਉਹ ਵੀ ਤੁਹਾਨੂੰ ਮੈਂ ਦੱਸੂਗਾ। ਬਾਕੀ ਆਪਾਂ ਮਾਰਕੀਟ ਆਏ ਹੋਏ ਹਾਂ, ਵਧੀਆ ਇੰਜੋਏ ਕਰ ਰਹੇ ਹਾਂ। ਇੱਥੇ ਖੁਸ਼ ਰਹਿਣ ਦਾ ਤਰੀਕਾ ਬਹੁਤ ਹੈ। ਪੋਜ਼ੀਟਿਵ ਰਹੋਗੇ ਤਾਂ ਕੈਨੇਡਾ 'ਚ ਤੁਸੀਂ ਕਾਮਯਾਬ ਹੋ। ਜੇ ਤੁਸੀਂ ਪੋਜ਼ੀਟਿਵ ਨਹੀਂ ਹੈਗੇ ਨਾ, ਤੁਹਾਡੇ ਮਨ 'ਚ ਨੈਗੇਟਿਵ ਖਿਆਲ ਵਾਰ-ਵਾਰ ਆ ਰਹੇ ਨੇ, ਤਾਂ ਤੁਸੀਂ ਪਿੱਛੇ ਹੀ ਜਾਈ ਜਾਓਗੇ, ਭਾਵੇਂ ਤੁਹਾਡੇ ਕੋਲੇ ਕਿੰਨੇ ਹੀ ਡਾਲਰ ਕਿਉਂ ਨਹੀਂ ਆ ਰਹੇ। ਜੇ ਤੁਸੀਂ ਮਹੀਨੇ ਦਾ ਤੁਸੀਂ ਘੱਟੋ ਘੱਟ ਵੀ ਡਾਲਰ ਕਮਾ ਰਹੇ ਹੋ, ਪਰ ਤੁਹਾਡੇ ਜਿਹੜੇ ਥੋਟ ਨੇ ਉਹ ਪੋਜ਼ੀਟਿਵ ਨੇ, ਤਾਂ ਤੁਸੀਂ ਸਕਸੈਸ ਜ਼ਰੂਰ ਹੋਵੋਗੇ, ਮੇਰਾ ਦਿਲ ਕਹਿੰਦਾ। ਪੋਜ਼ੀਟਿਵ ਹੋਣ ਲਈ ਕੀ ਕੀ ਕਰਨਾ, ਇਹ ਵੀ ਤੁਹਾਨੂੰ ਮੈਂ ਇੱਕ ਵੀਡੀਓ ਜ਼ਰੂਰ ਬਣਾਵਾਂਗਾ। ਪਹਿਲਾਂ ਮੈਂ ਆਇਆ ਸੀ, ਇੱਕ ਮਹੀਨਾ ਮੇਰਾ ਦਿਲ ਨਹੀਂ ਲੱਗਿਆ ਸੀ ਬਿਲਕੁਲ ਵੀ, ਅਤੇ ਮੈਨੂੰ ਨਹੀਂ ਚੰਗਾ ਲੱਗਿਆ ਸੀ ਕਿ ਇੱਥੇ ਦੇ ਇੱਦਾਂ, ਮੈਨੂੰ ਪੰਜਾਬ ਦੀ ਬਹੁਤ ਯਾਦ ਆ ਰਹੀ ਸੀ। ਪਰ ਹੁਣ ਮੇਰਾ ਇੱਥੇ ਮਨ ਵਧੀਆ ਲੱਗਿਆ ਹੋਇਆ। ਅਤੇ ਬਾਕੀ ਸਾਰੇ ਭੈਣਾਂ ਵੀਰਾਂ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਕਿ ਪੋਜ਼ੀਟਿਵ ਜ਼ਰੂਰ ਰਹੋ ਜੋ ਕੈਨੇਡਾ ਰਹਿੰਦੇ ਨੇ, ਜਿਨ੍ਹਾਂ ਨੇ ਆਉਣਾ ਉਰੇ ਆ ਕੇ ਪੋਜ਼ੀਟਿਵ ਰਹਿਣਾ ਬਹੁਤ ਜ਼ਰੂਰੀ ਹੈ, ਕਿਉਂਕਿ ਕੈਨੇਡਾ ਦੇ ਕੁਝ ਹੈ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੇ ਲੋਕ ਮਿਲਣਗੇ।
ਜੋ ਕਈ ਤਾਂ ਹੈਗੇ ਨੇ ਆਪਣੇ ਬਾਰੇ ਮੋਸਟਲੀ 80% ਆਪਣੇ ਬਾਰੇ ਸੋਚਦੇ ਨੇ ਇੱਥੇ, ਕੋਈ ਹੈ ਜਿਹੜਾ ਤੁਹਾਡੇ ਬਾਰੇ ਸੋਚੂਗਾ। ਤੁਹਾਨੂੰ ਖੁਦ ਨੂੰ ਹੀ ਸਟਰਗਲ ਕਰਨੀ ਪੈਣੀ ਆ, ਤੁਹਾਨੂੰ ਖੁਦ ਨੂੰ ਹੀ ਅੱਗੇ ਜਾਣਾ ਪੈਣਾ, ਖੁਦ ਹੀ ਤੁਸੀਂ ਤਰੱਕੀਆਂ ਕਰ ਸਕਦੇ ਹੋ, ਠੀਕ ਹੈ। ਤੁਹਾਡੀ ਬਾਂਹ ਫੜ ਕੇ ਕੋਈ ਅੱਗੇ ਨਹੀਂ ਤੁਹਾਨੂੰ ਲੈ ਕੇ ਜਾਊਗਾ, ਇਹ ਤੁਹਾਨੂੰ ਮੈਂ ਦੱਸ ਦਿੰਦਾ ਅੱਜ। ਇਸ ਕਰਕੇ ਤੁਹਾਡਾ ਮਾਈਂਡ ਹੈ ਜਿਹੜਾ ਉਹ ਪ੍ਰਿਪੇਅਰ ਕਰਕੇ ਆਇਓ ਕਿ ਮੇਰਾ ਉੱਥੇ ਕੋਈ ਨਹੀਂ ਹੈਗਾ, ਚਾਹੇ ਤੁਹਾਡੇ ਰਿਸ਼ਤੇਦਾਰ ਵੀ ਉਰੇ ਕਿਉਂ ਬੈਠੇ ਨੇ, ਚਾਹੇ ਦੋਸਤ ਬੈਠੇ ਨੇ, ਤੁਹਾਨੂੰ ਖੁਦ ਹੀ ਅੱਗੇ ਚੱਲਣਾ ਪਊ। ਰਿਸ਼ਤੇਦਾਰ ਜਾਂ ਦੋਸਤ ਤੁਹਾਡੀ ਕੁਛ ਟਾਈਮ ਲਈ ਹੈਲਪ ਕਰ ਸਕਦੇ ਨੇ ਰਹਿਣ ਲਈ, ਕੁਛ 2-4 ਦਿਨਾਂ, 10 ਦਿਨਾਂ ਲਈ, ਪਰ ਇਹ ਤੋਂ ਬਾਅਦ ਤੁਹਾਡੀ ਜਰਨੀ ਜਿਹੜੀ ਤੁਹਾਨੂੰ ਖੁਦ ਸਟਾਰਟ ਕਰਨੀ ਪਊ ਅਤੇ ਖੁਦ ਤੁਹਾਡਾ ਗੋਲ ਹੈ ਜਿਹੜਾ ਡੈਸਟੀਨੇਸ਼ਨ ਤੁਹਾਨੂੰ ਖੁਦ ਪਹੁੰਚਣਾ ਪਊ। ਕੋਈ ਸਾਥ ਨਹੀਂ ਦਿੰਦਾ, ਇੰਡੀਆ ਤੁਹਾਡਾ ਸਾਥ ਦੇ ਵੀ ਦਿੰਦੇ, ਇੱਥੇ 99% ਮੈਂ ਕਹਿ ਸਕਦਾ ਕਿ ਇੱਥੇ ਸਾਥ ਮਿਲਣਾ ਬਹੁਤ ਮੁਸ਼ਕਿਲ ਹੈ। ਹਰ ਇੱਕ ਭੱਜ ਦੌੜ ਆ, ਨੱਠ ਆ ਪੂਰੀ ਪੈਸਿਆਂ ਦੀ। ਕੰਮ ਕਰੋਗੇ ਤਾਂ ਅਰਨ ਕਰੋਗੇ, ਨਹੀਂ ਤਾਂ ਤੁਹਾਨੂੰ ਲਾਲੇ ਪੈ ਜਾਣਗੇ ਇੱਥੇ ਇਸ ਟਾਈਮ, ਠੀਕ ਹੈ। ਮਹਿੰਗਾਈ ਬਹੁਤ ਹੈ। ਆਹ forks market ਐ ਸੀ ਨਾ, ਇਹਦੇ ਬਾਹਰ ਹੀ ਤੁਸੀਂ ਦੇਖ ਸਕਦੇ ਹੋ ਮਾਹੌਲ ਬਹੁਤ ਵਧੀਆ। ਅਤੇ ਆਜੋ ਤੁਹਾਨੂੰ ਇੱਧਰ ਲੈ ਕੇ ਚੱਲਦੇ ਆ forks market ਤੋਂ ਥੋੜ੍ਹਾ ਬਾਹਰ ਨਿਕਲ ਕੇ, ਫਿਰ ਆਪਾਂ ਅੰਦਰ ਫਿਰ ਦੁਬਾਰਾ ਚੱਲਾਂਗੇ। ਤੁਹਾਨੂੰ ਇੱਧਰ ਵੀ ਦਿਖਾ ਦਿੰਦੇ ਹਾਂ। ਇੱਧਰ ਲੋਕ ਬੀਅਰ ਸ਼ੀਅਰ ਪੀ ਰਹੇ ਨੇ, ਮਤਲਬ ਗੋਰੇ ਜ਼ਿਆਦਾ ਬੀਅਰਾਂ ਪੀ ਕੇ ਖੁਸ਼ ਨੇ। ਆਹ ਸਾਹਮਣੇ ਇੱਧਰੋਂ ਲੈਂਦੇ ਹੋਣਗੇ ਬੀਅਰਾਂ ਵਗੈਰਾ, ਠੀਕ ਹੈ। ਇੱਥੋਂ ਬੀਅਰ ਲੈਂਦੇ ਨੇ, ਹਾਂ ਬਿਲਕੁਲ ਇੱਥੋਂ ਬੀਅਰਾਂ ਬੂਰਾਂ ਮਿਲਦੀਆਂ ਨੇ। ਲਓ ਜੀ, ਵਿਊ ਬਹੁਤ ਸੋਹਣਾ। ਆ ਜਾਓ ਫਿਰ ਇੱਧਰ ਤੁਹਾਨੂੰ ਦਿਖਾ ਦਿੰਦੇ ਹਾਂ, ਦੇਖੋ ਕਿੰਨਾ ਬੈਠ ਕੇ ਇੰਜੋਏ ਕਰ ਰਹੇ ਨੇ ਗੋਰੇ। ਆਜੋ ਉਧਰ ਨੀਚੇ ਚੱਲ ਕੇ ਵੀ ਤੁਹਾਨੂੰ ਦਿਖਾਉਣੇ ਆ, ਠੀਕ ਹੈ। ਫਿਰ ਦੁਬਾਰਾ ਆਪਾਂ forks market ਦੇ ਵਿੱਚ ਹੀ ਚਲੇ ਜਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿਆ ਖੂਬਸੂਰਤ ਨਜ਼ਾਰਾ ਹੈ, ਹੈ ਨਾ ਗੱਲਬਾਤ। ਯਾਰ ਇਕੱਲੇ ਹੀ ਆ ਜਾਂਦੇ ਨੇ, ਮਨ ਵਧੀਆ ਲੱਗਦਾ, ਇਹੋ ਜਿਹੀ ਗੱਲ ਨਹੀਂ ਹੈਗੀ, ਠੀਕ ਹੈ। ਆ ਲੈ ਚਿੱਲ ਕਰੋ ਯਾਰ, ਚਿੱਲ।
ਹਾਂਜੀ, ਆਪਾਂ ਹੁਣ ਚੱਲਦੇ ਹਾਂ ਘਰੇ, ਠੀਕ ਆ, ਕਿਉਂਕਿ ਸ਼ਾਮ ਦੇ 6 ਵੱਜ ਗਏ। ਹੁਣ ਚੱਲਦੇ ਹਾਂ ਘਰੇ। ਕਿੱਦਾਂ ਲੱਗੀ ਵੀਡੀਓ ਦੱਸਿਓ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਮੇਰੇ ਵੀਰੋ। ਧੰਨਵਾਦ।